ਜਿੱਦਾਂ ਧਰਮੀ ਫੌਜੀਆਂ ਦੀ ਕੁੜੇ ਲਈ ਕਿਸੇ ਨੇ ਸਾਰ ਨਹੀਂ।
ਕੌਣ ਸੀ ਧਰਮੀ ਫੌਜੀ ਤੇ ਕਿਵੇਂ ਇਹਨਾਂ ਦਾ ਨਾਮ ਪਿਆ, ਅੱਜ ਆਪਾਂ ਇਹਨਾਂ ਦੇ ਬਾਰੇ ਗੱਲ ਕਰਾਂਗੇ। ਜਦੋਂ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹ ਖਬਰ ਪੰਜਾਬ ਤੋਂ ਬਾਹਰ ਰਹਿ ਰਹੇ ਸਿੱਖ ਫੌਜੀਆਂ ਤੱਕ ਪਹੁੰਚੀ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਤੇ ਉਹ ਸੋਗ ਮਨਾ ਰਹੇ ਸਨ, ਤੇ ਦੂਜੇ ਪਾਸੇ ਹੋਰ ਰੈਜੀਮੈਂਟਾਂ ਦੇ ਫੌਜੀ ਉਹਨਾਂ ਦੇ ਸਾਹਮਣੇ ਸ਼ਰਾਬਾਂ ਪੀ ਕੇ ਜਸ਼ਨ ਮਨਾ ਰਹੇ ਸਨ। ਤੇ ਜਦੋਂ ਇਹ ਖਬਰ ਨੌ ਸਿੱਖ ਰੈਜੀਮੈਂਟ ਤੱਕ ਪਹੁੰਚਦੀ ਹੈ ਤਾਂ ਉਹ ਬਗਾਵਤ ਕਰਨ ਦਾ ਫੈਸਲਾ ਕਰਦੇ ਨੇ ਤੇ ਸੱਤ ਜੂਨ ਉੱਨੀ ਸੌ ਚੁਰਾਸੀ ਨੂੰ ਬਰੂਦ ਨਾਲ ਗੱਡੀਆਂ ਭਰ ਕੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾਉਂਦੇ ਨੇ, ਤੇ ਜਿੱਥੇ ਉਹਨਾਂ ਨੂੰ ਰਾਹ ਦੇ ਵਿੱਚ ਨੌ ਹਜ਼ਾਰ ਹੋਰ ਫੌਜੀਆਂ ਵੱਲੋਂ ਰੋਕਿਆ ਜਾਂਦਾ ਹੈ, ਘੇਰਾ ਪਾਇਆ ਜਾਂਦਾ ਹੈ ਤੇ ਉੱਥੇ ਉਹਨਾਂ ਦੀ ਟੱਕਰ ਹੁੰਦੀ ਹੈ। ਤੇ ਉਸ ਤੋਂ ਬਾਅਦ 'ਚ ਇਹ ਖਬਰ ਜਦੋਂ ਅਲੱਗ-ਅਲੱਗ ਸਥਾਨਾਂ 'ਤੇ ਰਹਿ ਰਹੇ ਸਿੱਖ ਫੌਜੀਆਂ ਤੱਕ ਪਹੁੰਚਦੀ ਹੈ ਤਾਂ ਉਹ ਸਾਰੇ ਹੀ ਬਗਾਵਤ ਸ਼ੁਰੂ ਕਰ ਦਿੰਦੇ ਹਨ ਅਤੇ ਆਪਣੀ ਨੌਕਰੀ ਨੂੰ ਛੱਡ ਆਪਣੇ ਪਿੰਡਾਂ ਵੱਲ ਆਉਂਦੇ ਹਨ। ਅੱਠ ਸੌ ਤੋਂ ਵੀ ਵੱਧ ਸਿੱਖ ਫੌਜੀ ਫੌਜ ਨੂੰ ਛੱਡ ਪਿੰਡ ਵੱਲ ਆਉਂਦੇ ਹਨ। ਇਹਨਾਂ ਵਿੱਚੋਂ ਕਈ ਮਾਰੇ ਜਾਂਦੇ ਨੇ, ਕਈ ਫੱਟੜ ਹੁੰਦੇ ਨੇ। ਜਿਹੜੇ ਬਚ ਕੇ ਪਿੰਡ ਪਹੁੰਚਦੇ ਨੇ, ਉਹਨਾਂ ਨੂੰ ਪਿੰਡ ਵਾਲਿਆਂ ਵੱਲੋਂ ਅੱਤਵਾਦੀ ਕਹਿ ਕੇ ਪੁਲਿਸ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਤੇ ਕਈਆਂ ਨੂੰ ਬਹੁਤ ਲੰਬਾ ਸਮਾਂ ਜੇਲ੍ਹ ਕੈਦ ਕੱਟਣੀ ਪਈ। ਇਸ ਨੂੰ ਦੇਖਦੇ ਹਾਂ, ਐਸ ਜੀ ਪੀ ਸੀ ਤੇ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਸਿੱਖ ਧਰਮੀ ਫੌਜੀਆਂ ਦਾ ਨਾਮ ਦਿੱਤਾ ਤੇ ਇਹਨਾਂ ਦੇ ਨਾਮ ਦੇ ਉੱਪਰ ਬਹੁਤ ਸਾਰਾ ਪੈਸਾ ਇਕੱਠਾ ਹੋਇਆ, ਤੇ ਜਦੋਂ ਇਹ ਪੈਸੇ ਦੀ ਮੰਗ ਕੀਤੀ ਗਈ ਤੇ ਹਰ ਵਾਰ ਇਹੀ ਕਹਿ ਦਿੱਤਾ ਗਿਆ ਕਿ ਖਜ਼ਾਨਾ ਖਾਲੀ ਹੈ। ਨਾ ਤਾਂ ਸਿੱਖ ਫੌ ਧਰਮੀ ਫੌਜੀਆਂ ਨੂੰ ਇਹ ਪੈਸਾ ਮਿਲਿਆ ਤੇ ਨਾ ਉਹਨਾਂ ਦੇ ਪਰਿਵਾਰਾਂ ਦੀ ਕੋਈ ਇਸ ਪੈਸੇ ਨਾਲ ਸਹਾਇਤਾ ਕੀਤੀ ਗਈ ਕਿਸੇ ਵੀ ਪ੍ਰਕਾਰ ਦੇ ਨਾਲ। ਤੇ ਤੁਹਾਨੂੰ ਇਹ ਇਨਫੋਰਮੇਸ਼ਨ ਕਿਵੇਂ ਲੱਗੀ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਹੋਰ ਇੱਦਾਂ ਦੀ ਵੀਡੀਓ ਬਣਾਉਂਦੇ ਰਵਾਂਗੇ ਤੇ ਸਾਡੇ ਨਾਲ ਜੁੜੇ ਰਹੋ। ਸਤਿ ਸ਼੍ਰੀ ਅਕਾਲ।